ਹੌਲੀ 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 ਹੌਲੀ, ਛੱਡ ਦੇ ਛੱਡ ਦੇ ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਬਾਈ ਜਿੰਦਰ ਕੋਲੇ ਪਹੁੰਚੇਂਗੇ ਭੈਣੀ ਫੱਤੇ ਦੇ ਵਿੱਚ, ਤੇ ਜਿਹੜੀ ਸਕਰੀਨ ਤੇ ਝੋਟੀ ਦਿਸੀ ਜਾਂਦੀ ਹੈ ਨਾ, ਇਹਦੀ ਮੇਨ ਵੀਡੀਓ ਰਹੂਗੀ। ਇਹਦੇ ਬਾਰੇ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ। ਭੈਣੀ ਫੱਤੇ ਪਿੰਡ ਦੀ ਗੱਲ ਕਰੀਏ ਨਾ ਜੇ ਆਪਾਂ, ਇਹ ਪਿੰਡ ਜੋਗਾ ਰੱਲੇ ਤੋਂ 3 ਕਿਲੋਮੀਟਰ 4 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ, ਜਿਹੜਾ ਕਿ ਮੇਨ ਰੋਡ ਮਾਨਸਾ ਤੋਂ ਬਰਨਾਲਾ ਰੋਡ ਜਾਂਦਾ ਹੈਗਾ, ਤੇ ਉੱਥੋਂ 3 ਕਿਲੋਮੀਟਰ ਪਾਸੇ ਤੇ ਪਿੰਡ ਰਹਿ ਗਿਆ, ਇਹ ਜੋਗੇ ਦੇ ਨੇੜੇ ਰਹਿ ਜਾਂਦਾ ਹੈਗਾ। ਆਪਾਂ ਅੱਜ ਝੋਟੀ ਦਿਖਾਵਾਂਗੇ, ਤੇ ਪਹਿਲਾਂ ਤੁਸੀਂ ਘਰੇ ਰੱਖੇ ਜਿਹੜੇ ਪਸ਼ੂ ਆ, ਖੜੇ ਆ ਬਾਈ ਦੇ ਘਰੇ ਜਿਹੜੇ, ਉਹ ਪਸ਼ੂ ਦੇਖ ਲਓ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਲੈ ਕੇ ਦਿੰਦੇ ਆ ਬਾਈ ਕੀ ਰੇਟ ਕਰਦਾ ਇਸ ਝੋਟੀ ਦਾ। ਤੇ ਆਜੋ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਆਪਦੇ ਦਰਸ਼ਕਾਂ ਨੂੰ ਨਾਮ ਤੇ ਕਿਹੜੇ ਪਿੰਡ ਖੜੇ ਆ ਆਪਾਂ?
ਮੇਰਾ ਨਾਮ ਬਾਈ ਜਿੰਦਰ, ਆਪਾਂ ਪਿੰਡ ਭੈਣੀ ਫੱਤੇ ਖੜੇ ਆ, ਇਹ ਡਿਸਟ੍ਰਿਕਟ ਬਰਨਾਲਾ ਚ ਪੈ ਜਾਂਦਾ।
ਅੱਛਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਠੀਕ ਆ ਬਾਈ ਜਿੰਦਰ, ਜਿਵੇਂ ਆਪਾਂ ਤੇਰੀ ਆ ਝੋਟੀ ਦਿਖਾਉਣੀ ਆ ਹਨਾ?
ਜ਼ਿਲ੍ਹਾ ਬਰਨਾਲਾ ਪੈ। ਹਾਂ ਬਾਈ।
ਤੇ ਬਾਕਮਾਲ ਝੋਟੀ ਆ, ਸਿੰਗਾਂ ਸੁੰਗਾਂ ਦੀ ਗੋਲ ਰਿੰਗ ਦੇਖ ਲਾ ਹਨਾ।
ਹਾਂ ਬਾਈ।
ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਤੁਸੀਂ ਦਰਸ਼ਕੋ ਦੇਖ ਲਿਓ ਹਨਾ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ। ਜਿੰਦਰ ਬਾਈ ਮਾੜਾ ਜਿਹਾ ਨੇੜੇ ਹੋ ਜਾ ਕਰਾਂ। ਜਿੰਦਰ ਮੈਨੂੰ ਐਂ ਦੱਸ ਵੀ ਝੋਟੀ ਹੈ ਜਿਹੜੀ ਤੇਰੀ ਇਹ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂ ਬਾਈ, ਇਹਨੇ ਬਾਈ ਦੂਜੇ ਸੂਏ ਸੂਣਾ।
ਦੂਜਾ ਸੂਆ।
ਹਾਂ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੁੱਧ ਨੇ ਬਾਈ 12-13 ਲੀਟਰ ਖੁੱਲਾ ਦਿੱਤਾ।
12-13 ਲੀਟਰ ਖੁੱਲਾ ਜਮਾ ਠੀਕ ਹੈ, ਵੀ ਕੋਈ ਤਸੱਲੀ ਕਰਕੇ ਲਿਜਾ ਸਕਦਾ
ਖੁੱਲਾ ਦਿੱਤਾ ਜਮਾ ਬਾਈ। ਗਾਰੰਟੀ ਹੈ ਬਣੀ ਬਾਈ, ਤਸੱਲੀ ਕਰਕੇ, ਜੋ ਸੂਪੀ ਤਸੱਲੀ ਕਰਕੇ ਲੈ ਜੇ।
ਠੀਕ ਹੈ। ਤੇ ਮੈਨੂੰ ਐਂ ਦੱਸ ਬਈ, ਦੂਜਾ ਸੂਆ ਹਨਾ?
ਹਾਂ ਬਾਈ।
ਤੇ ਕਿਹ ਦੰਦ ਹੋ ਗਈ ਇਹ?
ਇਹ ਬਾਈ ਚਾਰ ਦੰਦ।
ਚਾਰ ਦੰਦ।
ਚਾਰ ਦੰਦ।
ਓਰੀਜਨਲ?
ਜਮਾ ਰੀਜਨਲ ਚਾਰ ਦੰਦ ਬਾਈ।
ਤੇ ਜੇ ਗੱਲ ਕਰੀਏ ਬਈ ਹੁਣ ਇਹ ਆਸ ਕਿੰਨੀ ਕਰਦੇ ਆ ਦੂਜੇ ਸੂਏ, ਕਿੰਨਾ ਕੁ ਦੁੱਧ ਪਾਊ? ਤੇਰੇ ਤਾਂ ਘਰੇ ਆ ਜੇ।
ਯਾਰ ਬਾਈ ਚਾਹੀਦਾ ਯਾਰ 15-16 ਲੀਟਰ ਤਾਂ ਖੁੱਲਾ ਦੇਣਾ ਯਾਰ, ਫਿਰ ਜੇ ਨਾ ਦਿੱਤਾ ਫਿਰ ਤਾਂ ਕੀ।
ਠੀਕ ਹੈ, ਚੱਲ 13 ਕਿਲੋ ਤਾਂ ਦੇਊਗੀ ਦੇਊਗੀ।
13 ਤਾਂ ਪਹਿਲੇ ਸੂਏ ਦਿੱਤਾ ਹੈ, ਉਹ ਤਾਂ
ਚੱਲ ਮੈਂ ਤਾਂ ਇਹ ਗੱਲ ਕਹਿਣਾ ਵੀ ਘੱਟੋ ਘੱਟ ਮੰਨ ਕੇ ਚੱਲ ਗਈ ਵੀ 13 ਕਿਲੋ ਤਾਂ ਦੇਊਗੀ ਦੇਊਗੀ।
13 ਤਾਂ ਦੇਣਾ ਹੀ ਦੇਣਾ।
ਠੀਕ ਹੈ ਠੀਕ ਹੈ। ਤੇ ਲੈ ਬਾਈ ਸਾਨੂੰ ਤੋਰ ਕੇ ਦਿਖਾ ਦੇ ਤੇਰੀ ਝੋਟੀ, ਤੇ ਫਿਰ ਆਪਾਂ ਦੋਸਤੋ ਰੇਟ ਵੀ ਬਾਈ ਤੋਂ ਪਤਾ ਕਰਾਂਗੇ। ਬਾਕੀ ਦੇਖ ਲਓ ਤੁਸੀਂ ਕੱਦ ਕਾਠ ਤਾਂ ਚੰਗਾ, ਗੋਲ ਸਿੰਗ ਤੇ ਮੂੰਹ ਦੀ ਵੀ ਦੇਖ ਲਓ ਤੁਸੀਂ ਕਿੱਡੀ ਸੋਹਣੀ ਹੈ। ਤੇ ਰੱਸੇ ਰੁੱਸੇ ਬਾਈ ਨੇ ਪਾ ਕੇ ਹਨਾ ਜਮਾ ਤਿਆਰ ਕਰਕੇ ਖੜਾਈ ਹੈ। ਕਹਿੰਦਾ ਵੀਡੀਓ ਬਣਾਉਣੀ ਆ ਸ਼ੌਂਕ ਨਾਲ। ਬਾਕੀ ਭਾਈ ਹਜੇ ਕੱਚੀ ਆ। ਸੱਚ ਜਿੰਦਰ ਆਪਾਂ ਐ ਤਾਂ ਦੱਸਣਾ ਹੀ ਭੁੱਲ ਗਏ ਵੀ ਦਿਨ ਕਿੰਨੇ ਕੁ ਲੈ ਜੂਗੀ ਹਜੇ?
ਦਿਨ ਲੈ ਜੂ ਹਫਤਾ ਵੀਰੇ।
ਹਫਤਾ ਲੈ ਜੂਗੀ। ਥਣ ਬਹੁਤ ਸੋਹਣਾ ਹਨਾ?
ਹਾਂ ਬਾਈ।
ਕੱਲਾ ਕੱਲਾ ਥਣ ਪਿਆ ਮਿੱਤਰੋ, ਲੇਵੇ ਨੂੰ ਜਿਹੜਾ ਥਣ ਲੱਗਿਆ ਉਹ ਬਹੁਤ ਸੋਹਣਾ। ਬਾਕੀ ਨੇੜੇ ਹੋ ਕੇ ਆਪਾਂ ਦਿਖਾ ਦਈਏ। ਤੇ ਆਹ ਦੇਖ ਲਓ ਤੁਸੀਂ ਜਮਾ। ਹਜੇ ਇਹਨੇ ਹੋਰ ਬਣਨਾ, ਲੇਵੇ ਤੋਂ ਤਿਆਰ ਹੋਣਾ। ਮਾੜਾ ਜਿਹਾ ਇੱਕ ਸ਼ੌਂਕ ਦਾ ਗੇੜਾ ਹੋਰ ਦਵਾ ਦੇ ਸੱਜਣਾ।
ਆ ਜਾ ਬਸ ਐਂ ਕਰ ਦੋ।
ਕਰਾ। ਕਰਦੀ ਆ ਕੈਮਰੇ ਨੂੰ ਦੇਖ ਕੇ ਹਨਾ।
ਆ ਜਾ ਥੋੜਾ ਜਿਹਾ।
ਲੈ ਲਿਆ, ਕੋਈ ਨਹੀਂ ਕੋਈ ਨਹੀਂ ਕੋਈ।
ਆ ਜਾ।
ਹੌਲੀ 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 ਹੌਲੀ, ਛੱਡ ਦੇ ਛੱਡ ਦੇ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਹਾਂ ਚਲੋ ਬੰਨਦੇ ਕੇ ਰਜਿੰਦਰਾ, ਕੋਈ ਗੱਲ ਨਹੀਂ।
ਫੇਰ ਦੁਬਾਰਾ।
ਤੇ ਸਿੰਗ ਸੁੰਗ ਦੇਖ ਲਓ ਤੁਸੀਂ, ਬਾਕੀ ਸੋਹਣਾ ਭਾਈ। ਲੈ ਦਬਾ ਦੇ ਦਬਾ ਦੇ, ਕੁਛ ਨਹੀਂ ਹੁੰਦਾ। ਆਹ ਦੇਖੋ ਹਜੇ ਤਾਂ ਇਹਨੇ ਲੇਵੇ ਤੋਂ ਭਰਨਾ। ਦਿਖਾ ਦੇ ਕੇ ਚੰਗੀ ਚੀਜ਼ ਹੈ, ਕਿਸੇ ਵੀਰ ਭਾਈ ਦੇ ਹਨਾ ਕੰਮ ਆ ਜੇ ਘਰੇ, ਸ਼ੌਂਕ ਵੀ ਪੂਰਾ ਹੋ ਜੇ। ਠੀਕ ਆ, ਆ ਜਾ ਬੰਨਦੇ ਕਰਿਆ ਜਾਂਦਾ।
ਲੈ ਕਮਾਲ ਆ, ਨੀਰੇ ਦੀ ਘਾਲ ਆ। ਹਾਂ ਬਾਈ ਜਿੰਦਰ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਰੀ ਬਸ ਦੇਣ ਜੀ ਵਾਲੀ ਗੱਲ,
ਜਮਾ ਵੀ ਰੇਟ ਕਰਾਉਣਾ ਕਿ ਜਮਾ ਵੀ ਦੇਣ ਲੈਣ ਕਰਨਾ?
ਦੇਣ ਲੈਣ ਜੀ ਵਾਲੀ ਗੱਲ ਹੀ ਕਰਦੇ ਬਸ। ਦਰਸ਼ਕ ਵੀਰ ਜਿਹੜੇ ਤੇਰੇ ਨੂੰ ਦੇਖਣ ਤੇ ਬਾਹਲਾ ਘਟਾਉਣ ਨਾ, ਮੈਂ ਵੀ ਇਹ ਤੈਨੂੰ ਐਂ ਕਹਿਣਾ ਵੀ ਤੇਰਾ ਵੀ ਬਾਹਲਾ ਮੱਥਾ ਨਾ ਵੱਜੇ।
1.25 ਝੋਟੀ ਜਮਾ ਦੇ ਦੂੰਗਾ, ਰੇਟ ਕਿੰਨਾ ਮਰਜ਼ੀ ਕਰਾਈ ਯਾਰ।
1.25 ਦੀ ਝੋਟੀ ਦੇ।
ਜਮਾ ਦੇ ਦੂੰਗਾ, ਰੇਟ ਕਿੰਨਾ ਮਰਜ਼ੀ ਕਰਾਈ। ਰੇਟ ਤਾਂ ਮੈਂ 1.5 ਲੱਖ ਕਰਦਾ ਸੀਗਾ।
ਠੀਕ ਹੈ,
ਨੰਬਰ ਮੇਰਾ 88476 21498।
ਠੀਕ ਹੈ ਬਾਈ, ਧੰਨਵਾਦ ਤੇਰਾ। ਲੈ ਵੀ ਦਰਸ਼ਕੋ, ਰੇਟ ਜਮਾ ਬਾਈ ਨੇ ਕੋਈ ਮਾੜਾ ਮੋਟਾ ਫਰਕ ਵੀ ਨਹੀਂ ਰੱਖਿਆ। ਜਿਹੜਾ ਵੀ ਵੀਰ ਵੀਡੀਓ ਦੇਖੂਗਾ ਨਾ।
ਟੀਕਾ ਵੀ ਅਰਜਨ ਕੁੰਗੜ ਦਾ ਭਰਿਆ ਹੋਇਆ ਇਹਦੇ।
ਅੱਛਾ, ਟੀਕਾ ਅਰਜਨ ਕੁੰਗੜ ਦਾ ਭਰਿਆ ਹੋਇਆ, ਅਰਜਨ ਕੁੰਗੜ ਦੀ ਹੈ।
ਆਪ ਵੀ ਧੀ ਅਰਜਨ ਕੁੰਗੜ ਦੀ ਆ। ਆਪ ਵੀ।
ਠੀਕ ਆ, ਲੈ ਵੀ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਝੋਟੀ ਪਸੰਦ ਆਈ। ਬਾਕੀ ਰੇਟ ਕਨੀਓ ਬਾਈ ਨੇ ਜਮਾ ਸਿਰਾ ਲਾਤਾ ਵੀ ਭਾਈ ਇਦੋਂ ਘੱਟ ਨਹੀਂ ਹੋਣੀ। ਤੇ ਠੀਕ ਹੈ, ਧੰਨਵਾਦ। ਜਲਦ ਫਿਰ ਕਿਸੇ ਹੋਰ ਨਵੀਂ ਵੀਡੀਓ 'ਚ ਮਿਲਾਂਗੇ, ਉਸ ਟਾਈਮ ਤੱਕ ਲਈ ਰੱਬ ਰਾਖਾ।